ਵੀ ਦੋਸਤੋ, ਦੋ ਆਲੂ ਲੈ ਕੇ ਵਿੱਚ ਦਸਾਂ ਦਾ ਢਾਲਾ ਫਸਾ ਕੇ ਕਈ ਰੀਲਾਂ ਦੇਖੀਆਂ ਵੀ ਉਹਦੇ ਨਾਲ ਮੋਬਾਈਲ ਰਿਚਾਰਜ ਹੋ ਜਾਂਦਾ। ਅੱਜ ਆਪਾਂ ਮੋਬਾਈਲ ਨੂੰ ਚਾਰਜ ਕਰਕੇ ਵੇਖਦੇ ਹਾਂ ਵਾਕਈ ਆਲੂਆਂ 'ਚ ਇਹੋ ਜਿਹੀ ਕੋਈ ਸ਼ਕਤੀ ਹੈਗੀ ਵੀ ਜਿਹਦੇ ਨਾਲ ਫੋਨ ਚਾਰਜ ਹੋ ਜਾਂਦਾ। ਸਭ ਤੋਂ ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਓ। ਕਰਦੇ ਹਾਂ ਟਰਾਈ। ਲਓ ਵੀ ਮਿੱਤਰੋ, ਆਪਣੇ ਕੋਲ ਚਾਰਜਰ ਆ ਗਿਆ, ਫੋਨ ਆ ਗਿਆ, ਬਿਲਕੁਲ ਡੈੱਡ ਆ। ਸਭ ਤੋਂ ਪਹਿਲਾਂ ਆਪਾਂ ਇੱਧਰ ਦੇਖੋ ਕੀ ਲੈਣਾ, ਦੋ ਆਲੂ ਲੈਣੇ, ਉਹਦੇ ਵਿੱਚ ਢਾਲਾ ਫਸਾ ਲੈਣਾ ਐ ਕਰਕੇ। ਉਸ ਤੋਂ ਬਾਅਦ ਆ ਇਹਨੂੰ ਐਦਾਂ ਕਰਕੇ ਐ ਕਰਕੇ ਕਨੈਕਟ ਕਰ ਲੈਣਾ। ਲਓ ਜੀ, ਮਾੜਾ ਨਿੰਦੇ ਨੇੜੇ ਹੋ ਕੇ ਵਿਖਾ ਦੇ। ਹੋ ਗਿਆ ਕਨੈਕਟ। ਆਪਾਂ ਮਿੱਤਰੋ ਆਹ ਚੱਕਣੀ ਲੀਡ ਜਿਹੜੀ ਕਿ ਇਸ ਚਾਰਜਰ ਦੀ ਆ, ਤੇ ਮਾੜਾ ਨੇੜੇ ਕਰ। ਤੇਰਾ ਭਲਾ ਜੇ ਸੀ ਨਿੰਦੇ, ਆਹ ਤਾਂ ਸੱਚੀ ਹੋ ਜਾਂਦਾ। ਉੱਪਰ ਕਰੀ, ਉੱਪਰ ਕਰ, ਉੱਪਰ ਕਰ। ਮਿੱਤਰੋ ਕਮਾਲ ਹੋ ਗਈ ਯਾਰ, ਆਲੂਆਂ 'ਚ ਇਹੋ ਜਿਹੀ ਸ਼ਕਤੀ ਕੀ ਆ, ਇਹੋ ਜਿਹੀ ਕੀ, ਕਿਹੜੀ ਬਿਜਲੀ ਪ੍ਰੋਡਿਊਸ ਕਰਦੇ ਆਲੂ ਯਾਰ? ਕਿਤੇ ਸੱਚੀ ਤਾਂ ਨਹੀਂ ਆਲੂ ਮਹਿੰਗੇ ਤਾਂ ਹੀ ਲੋਕ ਇੰਨੇ ਬੀਜਦੇ ਹੋਣ। ਤੇ ਆਜੋ ਮਾੜਾ ਜਿਹਾ ਹਕੀਕਤ ਦੱਸ ਦਈਏ ਤੁਹਾਨੂੰ। ਤਾਂ ਮਿੱਤਰੋ ਆਲੂਆਂ ਦੇ ਵਿੱਚ ਆਖਰਕਾਰ ਹੁੰਦਾ ਕੀ ਆ? ਆਲੂਆਂ ਦੇ ਵਿੱਚ ਕੁਝ ਨਹੀਂ ਹੁੰਦਾ। ਹੁਣ ਮੈਂ ਹੁਣੇ ਆਲੂ ਕੱਢ ਦਿੰਨਾ, ਨੇੜੇ ਕਰੀ ਕਿੰਦੇ ਇਹ ਆਲੂ, ਹੁਣ ਆਲੂ ਕੱਢ ਦਿੰਨੇ, ਹੁਣ ਵੇਹਣੇ ਵੀ ਹੁੰਦਾ ਕਿ ਨਹੀਂ ਚਾਰਜਰ। ਲੈ ਇਹ ਤਾਂ ਬਿਨਾਂ ਆਲੂਆਂ ਤੋਂ ਹੋਈ ਜਾਂਦਾ ਏ, ਹੈਂ ਕਮਾਲ ਹੋ ਗਈ ਯਾਰ। ਤਾਂ ਮਿੱਤਰੋ ਇਸ ਦੇ ਵਿੱਚ ਸੱਚਾਈ ਦੱਸ ਦਿੰਨੇ ਕੀ ਆ ਤੁਹਾਨੂੰ। ਸਭ ਤੋਂ ਪਹਿਲਾਂ ਇਹ ਆਲੂ ਦਿਖਾਏ ਜਾਂਦੇ, ਦੋ ਆਲੂ ਦਿਖਾਤੇ। ਉਸ ਤੋਂ ਬਾਅਦ ਇਹਦੇ ਵਿੱਚ ਚਾਰਜਰ ਲਾ ਦਿੰਦੇ ਐਂ ਕਰਕੇ। ਲਾਤਾ, ਠੀਕ ਆ। ਉਹ ਹੁਣ ਪਿੱਛੇ ਆ ਜਾ ਮਾੜਾ ਜਿਹਾ, ਆ ਜਾ ਮੇਰਾ ਵੀਰ। ਜਿਹੜਾ ਮੇਨ ਕੰਮ ਆ ਨਾ, ਮੇਨ ਕੰਮ ਆ ਵੀ ਦੋ ਲੀਡਾਂ ਦਾ। ਇੱਕ ਤਾਂ ਲੀਡ ਇੱਧਰ ਹੋ ਗਈ ਚਾਰਜਰ ਦੀ, ਇੱਕ ਲੀਡ ਅਸਲੀ ਚਾਰਜਰ ਦੀ ਹੋ ਗਈ, ਆਹ ਵੇਖੋ। ਤੇ ਇੱਥੋਂ ਲਾ ਕੇ ਇਸ ਦੇ ਨਾਲ ਐਂ ਕਰਕੇ ਵਿਖਾ ਦਿੱਤਾ ਜਾਂਦਾ। ਇਸ ਕਰਕੇ ਫਰਾਡ ਆ, ਹੈਕ ਨਹੀਂ। ਤੁਹਾਨੂੰ ਬੇਵਕੂਫ ਬਣਾਉਣ ਵਾਸਤੇ, ਤੁਹਾਡੇ ਤੋਂ ਲਾਈਕ ਬਣਾਉਣ ਵਾ ਲੈਣ ਵਾਸਤੇ ਇਹ ਕੀਤਾ ਜਾਂਦਾ। ਤਿੰਨ ਮਿਲੀਅਨ ਲਾਈਕ ਆ ਇਸ ਰੀਲ ਉੱਪਰ, ਤਿੰਨ ਮਿਲੀਅਨ। ਕਹਿੰਦੇ ਨਾ ਜਿਹੜੀ ਚੀਜ਼ ਦੇ ਵਿੱਚ ਤੰਤ ਨਹੀਂ ਹੁੰਦਾ ਉਹ ਜ਼ਿਆਦਾ ਚੱਲਦੀ ਆ। ਇਸ ਕਰਕੇ ਮਿੱਤਰੋ ਤੁਹਾਨੂੰ ਦਿਖਾਇਆ ਵੀ ਇਸ ਤਰੀਕੇ ਨਾਲ ਵੀਡੀਓ ਬਣਾਈਆਂ ਜਾ ਰਹੀਆਂ ਨੇ।